ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab 365 ਤੇ। ਰਾਜੇ, ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਨਵੀਂ ਫਰੈਸ਼ ਰਿਕਰੂਟਮੈਂਟ ਦੇ ਨਾਲ। ਕੁਝ ਨਾ ਪੀਅਨ ਦੀਆਂ ਪੋਸਟਾਂ ਨਿਕਲੀਆਂ ਹੋਈਆਂ ਨੇ, ਬਟ ਇਸ ਵਾਰ ਜਿਹੜੀ ਪੀਅਨ ਦੀਆਂ ਪੋਸਟਾਂ ਨੇ, ਉਹ ਤੁਹਾਡੀਆਂ ਨਿਕਲੀਆਂ ਨੇ ਰੈਜ਼ੀਡੈਂਸ਼ੀਅਲ। ਰੈਜ਼ੀਡੈਂਸ਼ੀਅਲ ਮਤਲਬ ਜਿਵੇਂ ਤੁਸੀਂ ਪਹਿਲਾਂ ਦੇਖਦੇ ਸੀ ਕਿ ਕੋਰਟ ਦੇ ਵਿੱਚ ਪੋਸਟਾਂ ਨਿਕਲਦੀਆਂ ਸੀਗੀਆਂ, ਠੀਕ ਹੈ ਜੀ। ਹੁਣ ਇਹ ਜਿਹੜੇ ਜੱਜ ਨੇ, ਜਿਹੜੇ ਉਹਨਾਂ ਨੂੰ ਸਰਕਾਰੀ ਆਵਾਸ ਮਿਲਦੇ ਨੇ, ਸਰਕਾਰੀ ਰਹਿਣ ਦੀ ਜਗ੍ਹਾ ਮਿਲਦੀ ਨੇ, ਤੇ ਉਸ ਜਗ੍ਹਾ ਤੇ ਜਿਹੜੇ ਕੰਮ ਕਰਨ ਲਈ ਪੀਅਨ ਦੀਆਂ ਰਿਕਰੂਟਮੈਂਟ ਨਿਕਲੀ ਹੋਈ ਆ, ਠੀਕ ਹੈ ਜੀ। ਇੰਪੋਰਟੈਂਟ ਜਾਣਕਾਰੀ ਤੁਹਾਡੇ ਨਾਲ ਸਾਰੀ ਸ਼ੇਅਰ ਕਰਦੇ ਹਾਂ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਦਾ ਸਭ ਤੋਂ ਪਹਿਲਾਂ ਗੱਲ ਕਰੀਏ ਭਾਈ ਡੇਟ ਦੀ। ਡੇਟ ਕੀ ਹੈਗੀ ਹੈ ਤੁਹਾਡੀ? 14/7 ਤੋਂ ਸ਼ੁਰੂ ਹੋਈ ਆ ਤੇ 4 ਤਰੀਕ 8ਵਾਂ ਮਹੀਨਾ ਲਾਸਟ ਹੈਗੀ ਆ। ਹੈ ਕਾਹਦੀ ਆ? High Court of Punjab and Haryana at Chandigarh, ਠੀਕ ਹੈ ਜੀ, at Chandigarh. Detailed employment notice for post of peon residential, okay. ਕਹਿੰਦੇ ਟੂ ਫਿਲ ਅਪ 75 ਪੋਸਟ ਜਿਹੜੀਆਂ ਰੈਜ਼ੀਡੈਂਸ਼ੀਅਲ ਦੀਆਂ ਪੀਅਨ ਦੀਆਂ ਵੇਕੈਂਟ ਨੇ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ ਕਿ establishment of Punjab and Haryana High Court, applying online application। Online application ਹੋਵੇਗੀ ਸਭ ਤੋਂ ਪਹਿਲਾਂ ਤੇ ਲਾਸਟ ਡੇਟ ਤੁਹਾਡੀ ਜਿਹੜੀ ਦੱਸ ਦਿੱਤੀ ਗਈ ਆ। ਹੁਣ ਦੇਖੋ ਜੀ, ਪੋਸਟਾਂ ਕੀ ਪੀਅਨ ਦੀਆਂ ਆਪਣੇ ਟੋਟਲ ਜਨਰਲ ਕੈਟਾਗਰੀ 63, ਐਸਸੀ, ਐਸਟੀ ਤੇ ਬੀਸੀ ਦੀਆਂ ਕੁੱਲ ਮਿਲਾ ਕੇ 8 ਦੱਸਤੀ ਤੇ ਐਕਸ ਸਰਵਿਸਮੈਨ ਦੀ 4। ਹੁਣ ਪਤਾ ਨਹੀਂ ਐਸਸੀ ਕੋਲ ਕਿੰਨੀਆਂ ਨੇ, ਐਸਟੀ ਕੋਲ ਕਿੰਨੀਆਂ ਨੇ, ਬਟ ਇਹਨਾਂ ਤਿੰਨਾਂ ਕੈਟਾਗਰੀ ਨੂੰ 8 ਪੋਸਟਾਂ ਜਿਹੜੀਆਂ ਦੇ ਦਿੱਤੀਆਂ ਗਈਆਂ ਨੇ। ਅੱਗੇ ਦੇਖੋ, ਬਾਕੀ ਇਹ ਤਾਂ ਹਰ ਚ ਲਿਖਿਆ ਤਾਂ ਕਿ number of vacancy may be increase and decrease, ਫਲਾਂਟਿੰਗ ਦਾ ਜੋ ਵੀ ਬੇਸਿਕ ਜੀ ਗੱਲ ਆ। ਹੁਣ ਉਮਰ ਹੱਦ ਵੇਖੋ ਭਾਈ, ਕਹਿੰਦੇ ਜੀ 18 ਸਾਲ ਤੋਂ ਘੱਟ ਨਾ ਹੋਵੇ ਤੇ 27 ਸਾਲ ਤੋਂ ਜ਼ਿਆਦਾ ਨਾ ਹੋਵੇ, ਓਕੇ। ਜਿਹੜੇ SC, ST, BC of Punjab Haryana High Court, sorry, Punjab, Haryana and Chandigarh UT ਦੇ ਨਾ, ਉਹਨਾਂ ਨੂੰ 3 ਸਾਲ ਦੀ ਛੂਟ ਹੈ, ਜਦ ਕਿ ਐਸਸੀ, ਬੀਸੀ ਨੂੰ 5 ਸਾਲ ਦੀ ਮਿਲਦੀ ਸੀ। ਐਸਸੀ ਤੇ ਐਸਟੀ ਨੂੰ 5 ਸਾਲ ਦੀ, ਬੀਸੀ ਨੂੰ 3 ਸਾਲ ਦੀ ਮਿਲਦੀ ਸੀ, ਬਸ ਇਸ ਵਿੱਚ ਸਭ ਨੂੰ 3 ਸਾਲ ਦੀ ਦੇਤੀ ਆ। ਐਕਸ ਸਰਵਿਸਮੈਨ ਵੀ ਕਹਿੰਦੇ by number of year equal to defence service plus 3 ਸਾਲ ਦੀ। Upper age limit: who have completed minimum of 2 year of service on the establishment of this High Court, ਠੀਕ ਹੈ ਜੀ, ਤੇ ਉਹਨਾਂ ਨੂੰ ਆਪਣੇ ਜਿਹੜੇ 2 ਸਾਲ ਦੀ ਸਰਵਿਸ ਕਰਕੇ ਉਹਨਾਂ ਨੂੰ 5 ਸਾਲ ਦੀ ਜਿਹੜੀ ਆਪਣੇ ਮਿਲੇਗੀ। ਬਾਕੀ ਆਪਾਂ ਕੁਆਲੀਫਿਕੇਸ਼ਨ ਵੇਖ ਲਈਏ ਮੇਨ, ਹੋਰ ਕੀ ਕੀ ਇਹਦੇ ਚ ਐਕਸਪੀਰੀਅੰਸ ਚਾਹੀਦਾ ਹੈ, ਜਿਹੜੀ ਗੱਲ ਮੇਨ ਸਾਡੇ ਲਈ ਜ਼ਰੂਰੀ ਹੈਗੀ ਆ, ਠੀਕ ਹੈ। ਹੁਣ ਦੇਖੋ ਭਾਈ, ਇਹਦੇ ਵਿੱਚ ਬੋਲਦੇ ਨੇ ਕਿ ਐਪਲੀਕੇਸ਼ਨ ਜਿਹੜੀ ਤੁਹਾਡੀ ਆਨਲਾਈਨ ਹੋਏਗੀ 15/7/2025। The applicant must possess following academic। 15 ਤਰੀਕ 7ਵਾਂ ਮਹੀਨਾ 2025 ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲ ਕਿਹੜੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਆ? ਪਾਸਡ ਮੈਟ੍ਰਿਕੂਲੇਸ਼ਨ ਐਗਜ਼ਾਮੀਨੇਸ਼ਨ, 10ਵੀਂ ਦਾ ਐਗਜ਼ਾਮ ਕੀਤਾ ਹੋਣਾ ਚਾਹੀਦਾ ਤੁਸੀਂ।
Minimum 1 year full time diploma course in cooking, culinary arts। ਠੀਕ ਹੈ ਜੀ, ਕੁਕਿੰਗ ਦਾ ਤੁਹਾਡੇ ਕੋਲ ਡਿਪਲੋਮਾ ਹੋਣਾ ਚਾਹੀਦਾ ਆ। 3 year of cooking experience in a prestigious hotel, restaurant and government department undertaking। ਠੀਕ ਆ ਜੀ, ਲੱਗ ਗਿਆ ਪਤਾ ਹੁਣ ਇਹ ਪੀਅਨ ਚ ਤੇ ਉਹ ਪੀਅਨ ਚ ਕੀ ਫਰਕ ਆ? ਠੀਕ ਆ ਜੀ, ਹੁਣ ਇਹ ਪੀਅਨ ਜਿਹੜੇ ਨੇ, ਇਹਨਾਂ ਕੋਲ ਕੁਆਲੀਫਿਕੇਸ਼ਨ ਥੋੜੀ ਅਲੱਗ ਚਾਹੀਦੀ ਆ। ਕੀ ਚਾਹੀਦਾ? ਇੱਕ ਤਾਂ ਤੁਹਾਡੇ ਕੋਲ ਕੁਕਿੰਗ ਦਾ ਡਿਪਲੋਮਾ ਚਾਹੀਦਾ 1 ਸਾਲ ਦਾ, ਦੂਜਾ ਤੁਹਾਨੂੰ ਭਾਈ 3 ਸਾਲ ਦਾ ਐਕਸਪੀਰੀਅੰਸ ਚਾਹੀਦਾ ਆ ਜੱਜ ਸਾਹਿਬ ਲਈ ਵਧੀਆ ਵਧੀਆ ਖਾਣੇ ਬਣਾਉਣੇ ਤੁਸੀਂ ਰੈਸਟੋਰੈਂਟ, ਹੋਟਲ, ਕਿਸੇ ਗਵਰਨਮੈਂਟ ਅੰਡਰਟੇਕਿੰਗ ਦੇ, ਤੇ ਨਾਲ 10ਵੀਂ ਪਾਸ ਕੀਤੀ ਹੋਣੀ ਚਾਹੀਦੀ ਆ। ਡਿਊਟੀਜ਼, ਹੁਣ ਡਿਊਟੀਜ਼ ਵੀ ਪੜ੍ਹ ਲਓ, ਕਿਉਂਕਿ ਮੈਨੂੰ ਲੱਗਦਾ ਹੈ ਬਹੁਤ ਹੀ ਰੇਅਰ ਜਿਹੜੀ ਵੈਕੈਂਸੀਜ਼ ਨਿਕਲਦੀਆਂ ਨੇ। ਡਿਊਟੀਜ਼ ਕੀ ਨੇ? ਕਹਿੰਦੇ ਜੇ candidate appointed as peon residential will be deputed to the residence of honorable judges and registrars of High Court। ਠੀਕ ਆ, ਲੱਗਾ ਪਤਾ ਜੀ ਜੋ ਗੱਲ ਸ਼ੁਰੂ 'ਚ ਦੱਸੀ ਮੈਂ, ਜਿਹੜੇ ਵੀ ਪੀਅਨ ਇਸ ਵਿੱਚ ਭਰਤੀ ਹੋਣਗੇ, ਉਹਨਾਂ ਨੂੰ ਜੱਜ ਦੀ ਰਿਹਾਇਸ਼ ਤੇ ਤੇ ਨਾਲ ਜਿਹੜੇ ਰਜਿਸਟਰਾਰ ਨੇ ਹਾਈ ਕੋਰਟ ਦੇ, ਉਹਨਾਂ ਦੀ ਰਿਹਾਇਸ਼ ਵਿੱਚ ਅਪਾਇੰਟ ਕੀਤਾ ਜਾਏਗਾ। The candidate shall attend at household chores duties including cooking, washing, cleaning and other household duties assigned to them from time to time in a professional and dedicated manner and even at odd hours। ਦੇਖ ਲਓ ਭਾਈ, ਕਹਿੰਦੇ ਜਿਹੜੇ ਵੀ ਇਹਦੇ ਵਿੱਚ ਲੱਗਣਗੇ ਬੰਦੇ, ਜਿਹੜੇ ਵੀ ਪੀਅਨ ਲੱਗਣਗੇ, ਉਹਨਾਂ ਨੂੰ cooking, washing, cleaning and other household duties, ਹੋਰ ਵੀ ਘਰ ਦੇ ਜਿਹੜੇ ਕੰਮਕਾਰ ਦਿੱਤੇ ਜਾਣਗੇ, ਉਹ ਕਰਨੇ ਪੈਣਗੇ। ਈਵਨ ਇਹ ਨਹੀਂ ਕਿ ਡਿਊਟੀ ਤੋਂ ਇਲਾਵਾ ਟਾਈਮ 'ਚ ਵੀ ਤੁਹਾਨੂੰ ਜਿਹੜਾ ਕੰਮ ਦਿੱਤਾ ਜਾ ਸਕਦਾ ਆ। ਠੀਕ ਆ ਜੀ, ਦੇਖ ਲਓ ਹੁਣ ਕੰਮਕਾਰ ਕਿੱਦਾਂ ਦਾ ਜੀ। ਤੇ ਜੇ ਇਹ 'ਚ ਇੰਟਰਸਟਡ ਹੈਗਾ ਕੋਈ ਕੈਂਡੀਡੇਟ ਤਾਂ ਜ਼ਰੂਰ ਫਿਲ ਕਰੋ ਭਾਈ, ਨੌਕਰੀ ਤੇ ਸਰਕਾਰੀ ਆ। ਬਾਕੀ ਅੱਗੇ ਜਾ ਕੇ ਪਤਾ ਲੱਗਿਆ ਕਿਵੇਂ ਕਿਵੇਂ ਨਹੀਂ। ਚਲੋ ਹੁਣ ਦੇਖੋ ਆਗੇ ਜੀ ਆਪਣੇ general and SC, ST, BC of area such as Punjab, Haryana and UT Chandigarh ਲਈ 700 ਰੁਪਇਆ ਫੀਸ ਆ। ਜਿਹੜੇ ਐਸਸੀ, ਐਸਟੀ, ਬੀਸੀ ਨੇ ਉਸ area of state of Punjab, Haryana and UT ਲਈ 600 ਐਂਡ ਐਕਸ ਸਰਵਿਸਮੈਨ ਲਈ 600। ਦੇਖੋ, ਪਹਿਲੀ ਜਿਹੜੀ 700 ਫੀਸ ਕਿਹਦੇ ਵਾਸਤੇ ਆ? ਜਿਹੜੇ ਪੰਜਾਬ, ਚੰਡੀਗੜ੍ਹ, ਹਰਿਆਣਾ ਤੋਂ ਬਾਹਰ ਵਾਲੇ ਨੇ, ਚਾਹੇ ਐਸਸੀ, ਚਾਹੇ ਜਨਰਲ, ਚਾਹੇ ਐਸਟੀ, ਬੀਸੀ, ਕੋਈ ਵੀ, 700 ਆ। ਬਾਕੀ ਜਿਹੜੇ ਪੰਜਾਬ, ਹਰਿਆਣਾ ਤੇ ਜਿਹੜੇ ਚੰਡੀਗੜ੍ਹ ਦੇ ਵਿੱਚ ਰਹਿਣ ਵਾਲੇ ਨੇ, ਉੱਥੋਂ ਦੇ ਵਸਨੀਕ ਨੇ, ਉਹਨਾਂ ਲਈ 600 600 ਹੈਗੀ ਆ। ਕਹਿੰਦੇ there will be no application fees, ਕੋਈ ਐਪਲੀਕੇਸ਼ਨ ਫੀਸ ਨਹੀਂ। ਕਿੰਨਾ ਵਾਸਤੇ? Candidate who are dependents of the ex serviceman, ਜਿਹੜੇ ਐਕਸ ਸਰਵਿਸਮੈਨ ਦੇ ਡਿਪੈਂਡੈਂਟ ਨੇ, who are disabled, deceased during the active operation involved in the such as uploading a requisite document of proof। ਹਾਂ, ਕਹਿੰਦੇ ਜੀ ਜਿਹੜੇ ਵੀ ਆਪਣੇ ਸੈਨਿਕਾਂ ਦੇ ਜਿਹੜੇ ਡਿਪੈਂਡੈਂਟ ਨੇ, ਉਹਨਾਂ ਦੀ ਕੋਈ ਫੀਸ ਨਹੀਂ ਲੱਗੇਗੀ। ਬਾਕੀ ਜੇਕਰ ਹੋਰ ਵੀ ਕਿਸੇ ਆਪਰੇਸ਼ਨ ਵਿੱਚ ਕੋਈ ਵੀ ਇਵੇਂ ਘਾਇਲ ਹੋਇਆ ਜਾਂ ਕੁਛ ਵੀ ਹੈਗਾ, ਉਹਨਾਂ ਦੀ ਵੀ ਜਿਹੜੀ ਨਹੀਂ ਲੱਗੇਗੀ। ਉਹਨਾਂ ਕੋਲ ਓਰੀਜਨਲ ਡਾਕੂਮੈਂਟ ਵਗੈਰਾ ਪ੍ਰੂਫ ਹੋਣੇ ਚਾਹੀਦੇ ਨੇ ਤੇ ਉਹਨਾਂ ਦੀ ਫੀਸ ਨਹੀਂ ਲੱਗੇਗੀ। ਹੁਣ ਰਿਜ਼ਰਵੇਸ਼ਨ, ਹਾਂਜੀ, ਰਿਜ਼ਰਵੇਸ਼ਨ ਤਾਂ ਤੁਹਾਨੂੰ ਪਤਾ ਹੀ ਜੀ ਚਾਹੀਦੀ ਜੀ ਹੈ। Benefit of SC, ST, BC reservation and fee relaxation shall be available only to those who got SC, ST, BC certificate. ਹੁਣ ਦੇਖੋ ਭਾਈ, ਜਿਹੜੇ ਬੱਚਿਆਂ ਨੇ ਆਪਣੇ ਰਿਜ਼ਰਵੇਸ਼ਨ ਦਾ ਫਾਇਦਾ ਲੈਣਾ ਆ, ਉਹਨਾਂ ਨੂੰ ਆਪਣਾ ਕੈਟਾਗਰੀ ਸਰਟੀਫਿਕੇਟ ਤੁਹਾਨੂੰ ਪਤਾ ਦੇਣਾ ਹੀ ਪੈਣਾ ਆ ਤੇ ਉਹ ਤੁਸੀਂ ਹਰ ਐਗਜ਼ਾਮ ਫਿਲ ਕਰਦੇ ਹੋ ਚ ਦਿੰਦੇ ਹੋਵੋਗੇ, ਇਹ 'ਚ ਕੋਈ ਨਵੀਂ ਗੱਲ ਨਹੀਂ ਹੈਗੀ। ਠੀਕ ਹੈ, ਹੁਣ ਆਪਾਂ ਕੋਈ ਜਨਰਲ ਇੰਸਟਰਕਸ਼ਨ ਦੇਖ ਲਈਏ, ਕੋਈ ਖਾਸ ਗੱਲ ਹੈ ਜਾਂ ਨਹੀਂ। ਹਾਂਜੀ, ਕਹਿੰਦੇ ਕੈਂਡੀਡੇਟ ਨੂੰ ਆਪਣਾ ਜਿਹੜਾ shall submit the print out of their application form along with ਆਪਣਾ ਜਿਹੜਾ ਐਪਲੀਕੇਸ਼ਨ ਫਾਰਮ ਤੁਸੀਂ ਫਿਲ ਕਰੋਗੇ ਨਾ ਆਨਲਾਈਨ, ਉਹਦਾ ਤੁਸੀਂ proof, qualification, date of birth, reservation certificate etcetera ਸਾਰੇ ਟੈਸਟੀਮੋਨੀਅਲ ਚੈਕਿੰਗ ਕਰਕੇ ਤੇ ਆਨਰੇਬਲ ਜਿਹੜੇ ਹਾਈ ਕੋਰਟ ਹੈਗਾ ਆ, ਉਹਦੇ ਵਿੱਚ ਭੇਜਣੇ ਪੈਣਗੇ। ਠੀਕ ਆ ਜੀ। ਜਾਂ ਤੁਹਾਨੂੰ ਆਪ ਬੁਲਾਉਂਦੇ ਨੇ ਜਾਂ ਮਤਲਬ ਤੁਹਾਡੇ ਕੋਲ ਡਾਕੂਮੈਂਟ ਮੰਗਵਾਉਂਦੇ ਨੇ, ਉਹ ਤੁਹਾਨੂੰ ਅੱਗੇ ਨੋਟੀਫਾਈ ਕਰ ਦਿੱਤਾ ਜਾਏਗਾ। Candidate belong to BC category shall ensure they fulfill the necessary candidate। ਹਾਂ ਬਈ, ਉਹ ਕਰੀਮੀ ਲੇਅਰ ਵਾਲਾ ਜਿਹੜਾ ਨਹੀਂ ਹੋਣਾ ਜਿਹਦੇ ਹਾਈ ਆਪਣੇ BC category ਵਾਲੇ। ਠੀਕ ਹੈ ਜੀ। ਇਹ ਸਾਰੀ ਕੈਟਾਗਰੀ ਸਰਟੀਫਿਕੇਟ ਜਿਹੜੇ ਤੁਸੀਂ ਲਾਓਗੇ, ਉਹ ਤੁਹਾਡੇ ਵਿੱਚ ਨਾਲ ਓਰੀਜਨਲ ਐਪਲੀਕੇਸ਼ਨ ਫਾਰਮ ਅਤੇ ਸਾਰਾ ਤੁਹਾਡੇ ਕੋਲ ਮੰਗਵਾਇਆ ਜਾਏਗਾ, ਜਾਂ ਤੁਹਾਨੂੰ ਨਾਲ ਮੰਗਵਾਇਆ ਜਾਏਗਾ, ਜਾਂ ਤੁਹਾਡੇ ਡਾਕੂਮੈਂਟ ਤੁਹਾਡੇ ਕੋਲ ਜਿਹੜੇ ਉਹ ਕੁਰੀਅਰ ਕਰਵਾਏ ਜਾਣਗੇ ਹਾਰਡ ਕਾਪੀ ਵਿੱਚ। ਕਹਿੰਦੇ all original document, that is qualification certificates, date of birth certificate, caste certificate, no objection certificate, etc. will be checked at the testimonial checking or as and when called by High Court. ਕਹਿੰਦੇ ਜਿਹੜੇ ਤੁਹਾਡੇ ਓਰੀਜਨਲ ਡਾਕੂਮੈਂਟ ਆ, ਜਦੋਂ ਤੁਹਾਡੀ ਜੁਆਇਨਿੰਗ ਵਗੈਰਾ ਹੋਏਗੀ, ਉਸ ਤੋਂ ਪਹਿਲਾਂ ਜਿਹੜੇ ਡਾਕੂਮੈਂਟ ਚੈੱਕ ਹੋਣੇ, ਉਦੋਂ ਚੈੱਕ ਹੋਣਗੇ, ਜਾਂ ਜਦੋਂ ਮਾਣਯੋਗ ਹਾਈ ਕੋਰਟ ਦੇ ਹੁਕਮ ਹੋਣਗੇ, ਉਦੋਂ ਚੈੱਕ ਕਰ ਸਕਦੇ ਆ। ਠੀਕ ਆ ਜੀ। ਬਾਕੀ ਸਪੈਸ਼ਲ ਇੰਸਟਰਕਸ਼ਨ ਕੀ ਦੇਖ ਲਈ, ਉਹ ਵੀ ਦੇਖ ਲੈਂਦੇ ਆ ਜੀ। ਕਹਿੰਦੇ the particulars mentioned information given the application form will be treated as final. ਕਹਿੰਦੇ ਜੋ ਵੀ ਤੁਸੀਂ ਆਪਣੇ ਫਾਰਮ ਦੇ ਵਿੱਚ ਭਰ ਦੋਗੇ, ਜੋ ਜਾਣਕਾਰੀ ਦੇ ਦੋਗੇ, ਉਹਨੂੰ ਸਹੀ ਮੰਨਿਆ ਜਾਏਗਾ, ਉਹਨੂੰ ਹੀ ਫਾਈਨਲ ਮੰਨਿਆ ਜਾਏਗਾ। ਬਾਕੀ ਉਹ ਜੇ ਤੁਸੀਂ ਕੋਈ ਗਲਤ ਭਰਦੇ ਹੋ ਤਾਂ ਉਸ 'ਚ ਤੁਸੀਂ ਖੁਦ ਜ਼ਿੰਮੇਵਾਰ ਹੋਗੇ, ਕੋਰਟ ਦੀ ਉਸ ਵਿੱਚ ਕੋਈ ਜ਼ਿੰਮੇਵਾਰੀ ਨਹੀਂ। ਹੁਣ ਦੇਖੋ, ਸਭ ਤੋਂ ਪਹਿਲਾਂ ਇੰਪੋਰਟੈਂਟ ਚੀਜ਼ ਦੇਖੀਏ, ਮੋਡ ਆਫ ਸਿਲੈਕਸ਼ਨ ਦੇਖੀਏ ਭਾਈ। ਹੁਣ ਅੱਗੇ ਤੇ ਕਹਿੰਦੇ ਕਿ ਸਿੰਪਲ ਇੰਟਰਵਿਊ ਹੁੰਦੀ ਹੈ, ਹੁਣ ਦੇਖਦੇ ਚ ਕਿਵੇਂ ਤੁਹਾਨੂੰ ਸਿਲੈਕਟ ਕਰਦੇ ਨੇ, ਕੀ ਪ੍ਰੋਸੀਜਰ ਰੱਖਦੇ ਨੇ। ਪਹਿਲਾਂ ਗੱਲ ਤੇ ਕਹਿੰਦੇ a practical test will be conducted to assess the candidates' cooking culinary skills.
ਠੀਕ ਹੈ ਜੀ। ਕਹਿੰਦੇ ਕਿ 80 ਨੰਬਰ ਦਾ ਤੁਹਾਡਾ ਟੈਸਟ ਹੋਣਾ ਆ ਕੁਕਿੰਗ ਦਾ ਤੇ ਕਲਨਰੀ ਦਾ, ਕਿ ਜਿਵੇਂ ਤੁਸੀਂ ਕੁਕਿੰਗ ਕਿੱਦਾਂ ਕਰਦੇ ਹੋ, ਕਿਵੇਂ ਪਲੇਟਿੰਗ ਵਗੈਰਾ ਕਰਦੇ ਹੋ, ਕਿਵੇਂ ਉਹਨਾਂ ਨੂੰ ਮੈਨੇਜ ਕਰਦੇ ਹੈਗੇ ਹੋ। Minimum 50% mark should be required to qualify the test। ਮਤਲਬ ਤੁਹਾਨੂੰ 40 ਨੰਬਰ ਜਿਹੜੇ 80 ਚੋਂ ਲੈਣੇ ਪੈਣਗੇ। ਕਾਹਦੇ ਵਾਸਤੇ? ਟੈਸਟ ਪਾਸ ਕਰਨ ਵਾਸਤੇ। ਸੈਕੰਡ ਕੀ ਕਹਿੰਦੇ? Candidate who qualify the practical test will be called for an interview। ਜਿਹੜੇ ਬੱਚੇ ਪ੍ਰੈਕਟੀਕਲ ਟੈਸਟ ਪਾਸ ਕਰਨਗੇ, ਉਹਨਾਂ ਨੂੰ ਇੰਟਰਵਿਊ ਲਈ ਸੱਦਿਆ ਜਾਏਗਾ। 20 ਨੰਬਰ ਦੀ ਹੋਏਗੀ, ਠੀਕ ਹੈ ਜੀ। ਘੱਟ ਤੋਂ ਘੱਟ 10 ਜਿਹੜੇ ਨੰਬਰ ਤੁਹਾਨੂੰ ਉਹਦੇ ਚੋਂ ਲੈਣੇ ਪੈਣਗੇ ਕੁਆਲੀਫਾਈ ਕਰਨ ਵਾਸਤੇ। ਇਹ ਤੁਹਾਡਾ ਹੋ ਗਿਆ 100 ਨੰਬਰ ਦਾ ਪੇਪਰ। ਹੁਣ ਫਾਈਨਲ ਮੈਰਿਟ ਲਿਸਟ ਕਿੱਦਾਂ ਬਣੇਗੀ? The final merit list will be prepared based on the aggregate of mark obtained in the practical test interview। ਜਿਹੜੇ ਵੀ ਭਾਈ ਤੁਹਾਡੇ ਫਾਈਨਲ ਨੰਬਰ ਬਣਨਗੇ ਪ੍ਰੈਕਟੀਕਲ 'ਚ ਤੇ ਇੰਟਰਵਿਊ ਦੇ ਵਿੱਚ, ਉਹੀ ਤੁਹਾਡੇ ਜਿਹੜੇ ਮੈਰਿਟ ਲਿਸਟ ਬਣਾਉਣਗੇ ਤੇ ਉਹੀ ਜਿਹੜੇ ਹਾਈ ਕੋਰਟ ਵੱਲੋਂ ਤੁਹਾਡੀ ਮੈਰਿਟ ਲਿਸਟ ਜਾਰੀ ਕਰ ਦਿੱਤੀ ਜਾਏਗੀ, ਤਾਂ ਤੁਸੀਂ ਦੇਖ ਸਕਦੇ ਹੋ। ਬਾਕੀ ਈ ਐਡਮਿਟ ਕਾਰਡ ਜਿਹੜਾ ਹੈਗਾ, ਉਹ ਵੈਬਸਾਈਟ ਤੇ ਅਪਲੋਡ ਕਰ ਦਿੱਤਾ ਜਾਏਗਾ। ਬਾਕੀ ਜਦੋਂ ਵੀ ਕੋਈ ਨਵੀਂ ਅਪਡੇਟ ਆਏਗੀ ਤੇ ਅਸੀਂ ਵੀ ਤੁਹਾਨੂੰ ਅਪਡੇਟ ਕਰ ਦਿਆਂਗੇ, ਨੋਟੀਫਿਕੇਸ਼ਨ ਪਾ ਕੇ, ਵੀਡੀਓ ਪਾ ਕੇ। ਸੋ ਮੇਕ ਸ਼ੋਰ ਤੁਸੀਂ ਚੈਨਲ ਨਾਲ ਜਰੂਰ ਜੁੜੇ ਰਹੋ, ਕਿਉਂਕਿ ਚੈਨਲ ਤੇ ਡੇਲੀ ਬੇਸਿਸ ਤੇ ਨਵੀਂ ਤੋਂ ਨਵੀਂ ਕੋਈ ਵੀ ਰਿਕਰੂਟਮੈਂਟ ਆ ਰਹੀ ਤਾਂ ਉਹਦੀ ਜਾਣਕਾਰੀ ਤੁਹਾਡੇ ਕੋਲ ਪਹੁੰਚਾਈ ਜਾ ਰਹੀ ਹੈ। ਹੋਰ ਵੀ ਬਹੁਤ ਸਾਰੀਆਂ ਨੋਟੀਫਿਕੇਸ਼ਨ ਆਨ ਦਾ ਵੇ ਨੇ, ਸਭ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਬਾਕੀ ਚੈਨਲ ਤੇ ਤੁਸੀਂ ਵਿਜ਼ਿਟ ਕਰਕੇ ਦੇਖ ਸਕਦੇ ਹੋ ਨਵੀਂ ਜਾਣਕਾਰੀ ਦੇ ਲਈ, ਕੋਈ ਵੀ ਤੁਹਾਡੀ ਆਈ ਹੋਈ ਹੈ ਉਸ ਲਈ। ਬਾਕੀ ਆਨਲਾਈਨ ਐਪਲੀਕੇਸ਼ਨ ਪ੍ਰੋਸੀਜਰ ਤੁਹਾਨੂੰ ਪਤਾ ਹੀ ਜੀ, ਵੈਬਸਾਈਟ ਤੇ ਜਾਓ, ਆਪਣੀ ਵੈਬਸਾਈਟ ਖੋਲੋ, ਜੋ ਤੁਹਾਡੇ ਕੋਲ ਬੇਸਿਕ ਡਿਟੇਲ ਮੰਗਦੇ ਆ ਫੁੱਲਫਿਲ ਕਰੋ, ਜੋ ਸਹੀ ਚੀਜ਼ ਹੈਗੀ ਆ ਉਹ ਲਾਓ। ਉਹ ਡਾਕੂਮੈਂਟ ਤੁਹਾਡੇ personal detail, valid active email ID, ਠੀਕ ਹੈ ਜੀ, ਫੋਨ ਨੰਬਰ ਹੋ ਗਿਆ, ਤੁਹਾਡੇ ਜੋ ਵੀ ਤੁਹਾਡੇ ਫੋਟੋਗ੍ਰਾਫਸ ਨੇ, ਤੁਹਾਡੇ ਸਕੈਨ ਸਿਗਨੇਚਰ ਵਗੈਰਾ ਵਗੈਰਾ ਅਪਲੋਡ ਹੋਣਗੇ। ਹੋਰ ਅਜੇ ਦੇਖੋ, ਬਾਕੀ ਸਾਡੇ ਮਤਲਬ ਦੀਆਂ ਚੀਜ਼ਾਂ ਇੰਨੀਆਂ ਖਾਸ ਨਹੀਂ ਨੇ। ਜੋ ਤੁਹਾਨੂੰ ਚਾਹੇ ਤੁਹਾਡੇ ਲਈ ਜ਼ਰੂਰੀ ਸੀਗਾ, ਤੁਹਾਨੂੰ ਦੱਸਣਾ ਚਾਹੁੰਦਾ ਸੀ ਮੈਂ, ਉਹ ਤੁਹਾਡੇ ਤੱਕ ਮੈਸੇਜ ਕਨਵੇ ਕਰਤਾ ਹੈ। ਬਾਕੀ ਮੇਕ ਸ਼ੋਰ ਕਰਿਓ ਕਿ ਤੁਹਾਡੇ ਕੋਈ ਵੀ ਨਾਲ ਦੇ ਮਿੱਤਰ ਭਰਾ ਕੋਈ ਵੀ ਤੁਹਾਡੇ ਇਹ ਫੋਰਮ ਫਿਲ ਕਰਨਾ ਚਾਹੁੰਦੇ ਨੇ ਜਾਂ ਉਹ ਇਸ ਲਾਈਨ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਵਧੀਆ ਲੱਗਦੀ ਹੈ ਜੋਬ, ਜਾਂ ਘੱਟ ਪੜ੍ਹੇ ਲਿਖੇ ਨੇ ਸਪੈਸ਼ਲੀ, ਤੇ ਉਹਨਾਂ ਕੋਲ ਕੁਕਿੰਗ ਦਾ ਐਕਸਪੀਰੀਅੰਸ ਹੈ, ਕੋਈ ਕੋਰਸ ਹੈ ਉਹਨਾਂ ਕੋਲ, ਤਾਂ ਉਹਨਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਸਭ ਅਪਲਾਈ ਕਰ ਸਕਣ। ਬਾਕੀ ਮੇਕ ਸ਼ੋਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਨਵੀਂ ਤੋਂ ਨਵੀਂ ਅਪਡੇਟ ਦੇ ਲਈ। Thank you so much, ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਸਰਬੱਤ ਦਾ ਭਲਾ ਕਰੇ। Thank you.